ਬੀਤੇ ਦਿਨ ਰਾਜਪੁਰਾ ਦੇ ਰੋਟਰੀ ਕਲੱਬ ਵਿਖੇ ਮੰਜਿਲ ਇੰਸਟੀਟਿਊਟ ਦੇ ਵੱਲੋਂ ਆਈਲੈਟਸ ਮੈਗਾ ਸਬਮਿਟ ਕੈਂਪ ਰਾਜਨ ਚੌਧਰੀ ਦੀ ਅਗਵਾਈ ਦੇ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਆਈਲੈਟਸ ਦੇ ਮਾਸਟਰ ਜੋਰਜ ਜੌਨ ਮੁੱਖ ਤੌਰ ਤੇ ਪਹੁੰਚੇ। ਉਹਨਾਂ ਦੇ ਵੱਲੋਂ ਆਈਲੈਟਸ ਨੂੰ ਲੈ ਕੇ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ, ਜਿਸ ਦੇ ਵਿੱਚ ਰਾਜਪੁਰਾ ਦੇ ਵੱਖ-ਵੱਖ ਏਰੀਆ ਤੋਂ ਕਰੀਬ 200 ਤੋਂ 300 ਬੱਚਿਆਂ ਨੇ ਭਾਗ ਲਿਆ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਰਾਜਨ ਚੌਧਰੀ ਦਾ ਤੇ ਹੋਰਨਾਂ ਦਾ, ਸੋ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਇਵੈਂਟ ਹੈਗਾ ਸਾਡਾ ਆਈਲੈਟਸ ਮੈਗਾ ਸਬਮਿਟ ਨੂੰ ਲੈ ਕੇ ਜਿਹੜਾ ਸੀਗਾ ਇਵੈਂਟ ਸੀਗਾ ਔਰ ਇਹਦੇ ਵਿੱਚ ਅਸੀਂ ਉਹਨਾਂ ਸਟੂਡੈਂਟਸ ਨੂੰ ਅਵੇਅਰ ਕਰ ਰਹੇ ਹਾਂ ਜਿਹੜੇ ਮਤਲਬ ਆਈਲੈਟਸ ਨੂੰ ਲੈ ਕੇ ਇੱਕ ਹਊਆ ਸਮਝਦੇ ਕਿ ਆਈਲੈਟਸ ਮੇਰੇ ਤੋਂ ਹੋਣੀ ਨਹੀਂ ਹੈ ਜਾਂ ਬਹੁਤ ਆਈਲੈਟਸ ਨੂੰ ਲੈ ਕੇ ਮਤਲਬ ਇੱਕ ਨੈਗੇਟਿਵ ਜਿਹੇ ਹੋ ਜਾਂਦੇ ਨੇ ਕਿ ਮੇਰੇ ਤੋਂ ਹੋਣੀ ਨਹੀਂ ਹੈ। ਤਾਂ ਐਸਾ ਕੁਝ ਨਹੀਂ ਹੈ। ਆਈਲੈਟਸ ਵਾਸਤੇ ਮਤਲਬ ਤੁਸੀਂ ਜ਼ਰੂਰ ਸਾਡੇ ਕੋਲ ਵਿਜ਼ਿਟ ਕਰੋ। ਅੱਜ ਦਾ ਸੈਮੀਨਾਰ ਸਾਡਾ ਇਸੇ ਚੀਜ਼ ਨੂੰ ਲੈ ਕੇ ਸੀਗਾ। ਈਵਨ that ਤੁਸੀਂ ਦੇਖਿਆ ਹੋਣਾ ਕਿ ਆਈਲੈਟਸ ਤੇ ਬਹੁਤ ਸਾਰੇ ਟ੍ਰੇਨਰਸ ਆਏ ਨੇ, ਜਾਰਜ ਜੌਨ ਵੀ ਨੇ ਜਿਹੜੇ ਆਈਲੈਟਸ ਐਕਸਪਰਟ ਨੇ, ਉਹ ਵੀ ਆਏ ਨੇ ਤੁਹਾਨੂੰ ਸਾਰਿਆਂ ਨੂੰ ਆਈਲੈਟਸ ਵਾਸਤੇ ਪ੍ਰੋਪਰ ਦੱਸਣ ਵਾਸਤੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਮਿਸਟਰ ਰਾਜਨ ਚੌਧਰੀ ਜੀ ਦਾ ਮੰਜਿਲ ਇੰਸਟੀਚਿਊਟ ਤੋਂ, ਜਿਨ੍ਹਾਂ ਨੇ ਕਿ ਐਡਾ ਬਹੁਤ ਹੀ ਵਧੀਆ ਇਵੈਂਟ ਆਰਗੇਨਾਈਜ਼ ਕੀਤਾ ਹੈ ਜਿੱਥੇ ਐਂਡ ਜਿਵੇਂ ਕਿ ਉਹਨਾਂ ਨੇ ਪਹਿਲਾਂ ਦੱਸਿਆ ਹੈ ਕਿ ਇਸ ਵਿੱਚ ਦੂਰੋਂ ਨੇੜਿਓਂ, ਇਸ ਸ਼ਹਿਰ ਤੋਂ ਬਾਹਰੋਂ ਵੀ ਬਹੁਤ ਬੱਚਿਆਂ ਨੇ ਭਾਗ ਲਿਆ ਹੈ। ਐਂਡ ਇਸ ਇਵੈਂਟ ਦੇ ਥਰੂ ਅਸੀਂ ਬੱਚਿਆਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਬੱਚੇ ਆਪਣਾ ਵਿਦੇਸ਼ ਜਾ ਕੇ ਪੜ੍ਹਨ ਦਾ ਜਾਂ ਉੱਥੇ ਜਾ ਕੇ ਕੰਮ ਕਰਨ ਦਾ ਜਾਂ ਫਿਰ ਉੱਥੇ ਸੈਟਲ ਹੋਣ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹਨ, ਤਾਂ ਆਈਲੈਟਸ ਹੀ ਉਹਨਾਂ ਦੇ ਲਈ ਸਭ ਤੋਂ ਬੈਸਟ ਆਪਸ਼ਨ ਹੈ। ਐਂਡ ਇਹਦੇ ਲਈ ਕੋਈ ਡਰਨ ਦੀ ਲੋੜ ਨਹੀਂ, ਇੱਕ ਸਿੰਪਲ ਸਧਾਰਨ ਜਿਹੀ ਤਿਆਰੀ ਕਰਨ ਦੀ ਲੋੜ ਹੈ, ਜਿਹਦੇ ਵਿੱਚ ਕਿ ਰਾਜਨ ਜੀ, ਉਹਨਾਂ ਦਾ ਇੰਸਟੀਚਿਊਟ ਉਹਨਾਂ ਦੀ ਬਹੁਤ ਹੈਲਪ ਕਰੇਗਾ, ਤਾਂ ਉਹਦੇ ਥਰੂ ਆਪਣਾ ਉਹ ਸੁਪਨਾ ਬਿਲਕੁਲ ਆਸਾਨੀ ਨਾਲ ਪੂਰਾ ਕਰ ਸਕਦੇ ਹਨ। ਔਰ ਇਸੇ ਨੂੰ ਲੈ ਕੇ ਅੱਜ ਦਾ ਇਹ ਜਿਹੜਾ ਆਈਲੈਟਸ ਮੈਗਾ ਮੇਲਾ ਸਮਿਟ ਹੈ, ਅਸੀਂ ਰਾਜਪੁਰਾ ਦੇ ਵਿੱਚ ਕਰਨ ਜਾ ਰਹੇ ਹਾਂ ਤੇ ਇਹਦੇ ਨਾਲ I hope ਸਾਰੇ ਬੱਚਿਆਂ ਨੂੰ ਬਹੁਤ ਹੀ ਬਹੁਤ ਹੀ ਸਹਾਇਤਾ ਮਿਲੇਗੀ ਔਰ ਆਸਾਨੀ ਨਾਲ ਆਪਣੇ ਡ੍ਰੀਮਸ ਨੂੰ ਪੂਰਾ ਕਰ ਸਕਣ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।